ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਰਾਜਸਥਾਨ ਨੇ ਜੜਿਆ ਜਿੱਤ ਦਾ ਛੱਕਾ, ਦਿੱਲੀ ਨੂੰ ਚੌਦਾਂ ਦੌੜਾਂ ਨਾਲ ਦਿੱਤੀ ਮਾਤ। ਇਕਾਨਵੇਂ ਦੌੜਾਂ ਦੀ ਪਾਰੀ ਖੇਡ ਰਹਾਣੇ ਬਣੇ ਜਿੱਤ ਦੇ ਹੀਰੋ। ਅੰਕ ਸੂਚੀ 'ਚ ਰਾਜਸਥਾਨ ਚੋਟੀ ਤੇ। ਘਰੇਲੂ ਮੈਦਾਨ ਤੇ ਹਾਰੇ ਪੰਜਾਬ ਦੇ ਕਿੰਗਜ਼। ਮੁੰਬਈ ਨੇ ਤੇਈ ਦੌੜਾਂ ਨਾਲ ਮਾਰੀ ਬਾਜ਼ੀ। ਲੀਗ 'ਚ ਸੱਤਵੀਂ ਹਾਰ ਨਾਲ ਪੰਜਾਬ ਅੰਕ ਸੂਚੀ 'ਚ ਸਭ ਤੋਂ ਥੱਲੇ। ਵੀਰੂ ਨੇ ਕੀਤਾ ਸਨੀ ਨੂੰ ਨਿਰਾਸ਼। ਪੰਜਾਬ ਤੇ ਮੁੰਬਈ ਦਾ ਮੈਚ ਵੇਖਣ ਪਹੁੰਚੀ ਵੀਰੂ ਦੀ ਫੈਨ ਸਨੀ ਲਿਓਨੀ। ਵੀਰੂ ਦੋ ਰਨ ਬਣਾ ਕੇ ਪਰਤੇ ਪਵੇਲੀਅਨ। ਆਈਪੀਐਲ 'ਚ ਅੱਜ ਕੋਲਕਾਤਾ ਦੇ ਦਬੰਗਾਂ ਨਾਲ ਹੈਦਰਾਬਾਦ ਦੀ ਟੱਕਰ। ਧਵਨ ਦੇ ਸਾਹਮਣੇ ਗੰਭੀਰ ਦੀ ਚੁਣੌਤੀ। ਦੋਨੇ ਟੀਮਾਂ ਨੂੰ ਪੰਜਵੀਂ ਜਿੱਤ ਦੀ ਭਾਲ। ਕੋਲਕਾਤਾ 'ਚ ਅੱਠ ਵਜੇ ਸ਼ੁਰੂ ਹੋਵੇਗਾ ਮੈਚ। ਵੈਸਟ ਇੰਡੀਜ਼ ਨੇ ਕੀਤਾ ਬ੍ਰਿਜਟਾਊਨ ਫਤਿਹ। ਇੰਗਲੈਂਡ ਨੂੰ ਪੰਜ ਵਿਕਟਾਂ ਨਾਲ ਹਰਾਇਆ। ਤਿੰਨ ਮੈਚਾਂ ਦੀ ਸੀਰੀਜ਼ ਇੱਕ ਇੱਕ ਦੀ ਬਰਾਬਰੀ ਤੇ ਰਹੀ। ਐਂਡਰਸਨ ਬਣੇ ਮੈਨ ਆਫ the series.
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.